ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਹਾਣੀ ਇੱਕ ਧੀ ਦੀ ਬਹੁਤ ਹੀ ਭਾਵੁਕ ਕਹਾਣੀ, ਮੈਂ ਤੈਨੂੰ ਦੂਰ ਵਿਆਹੂੰ, ਭਾਗ ਪਹਿਲਾ। ਇਸ ਨੂੰ ਲਿਖਿਆ ਹੈ ਰਾਜਵਿੰਦਰ ਕੌਰ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਅੱਜ ਇੱਕ ਕਹਾਣੀ ਲਿਖਣੀ ਸ਼ੁਰੂ ਕਰਨ ਲੱਗੀ ਹਾਂ। ਇਹ ਮੇਰੇ ਦਿਲ ਦੇ ਬਹੁਤ ਕਰੀਬ ਹੈ, ਦਿਲ ਨੂੰ ਛੂਹ ਗਈ। ਪੜ੍ਹ ਕੇ ਐਦਾਂ ਲੱਗਾ ਸੀ ਵੀ ਇਹ ਸਭ ਨੂੰ ਪੜ੍ਹਨੀ ਚਾਹੀਦੀ ਹੈ। ਬਹੁਤ ਵਧੀਆ ਸੰਦੇਸ਼ ਹੈ ਕਹਾਣੀ ਦੇ ਵਿੱਚ। ਛੇ ਸਾਲ ਪਹਿਲਾਂ ਪੜ੍ਹੀ ਸੀ ਮੈਂ। ਉਸ ਟਾਈਮ ਸੋਚਿਆ ਸੀ ਕਦੀ ਮੌਕਾ ਮਿਲਿਆ ਤਾਂ ਮੈਂ ਇਹ ਕਹਾਣੀ ਸਭ ਨਾਲ ਸਾਂਝੀ ਕਰਾਂਗੀ। ਹੋ ਸਕਦਾ ਹੈ ਪਹਿਲਾਂ ਵੀ ਇਹ ਕਹਾਣੀ ਤੁਸੀਂ ਪੜ੍ਹੀ ਹੋਵੇ। ਕਹਾਣੀ ਦਾ ਨਾਮ ਹੈ ਤੈਨੂੰ ਦੂਰ ਵਿਆਹੂੰ। ਇਸ ਦੇ ਲੇਖਕ ਹਨ ਸਤਿਕਾਰਯੋਗ ਸ੍ਰੀਮਤੀ ਸਿੰਮੀਪ੍ਰੀਤ ਕੌਰ ਪੁੰਨੀ ਜੀ, ਜਲਾਲਾਬਾਦ। ਤੈਨੂੰ ਦੂਰ ਵਿਆਹੂੰ ਮੈਨੂੰ ਅਕਸਰ ਸੁਣਨ ਨੂੰ ਮਿਲਦਾ, ਤੈਨੂੰ ਦੂਰ ਵਿਆਹੂੰ। ਜਦੋਂ ਮੈਂ ਮਾਂ ਤੋਂ ਕੁਝ ਖਾਣ ਲਈ ਮੰਗਦੀ ਜਾਂ ਫਿਰ ਮੇਰੀ ਆਵਾਜ਼ ਕਿਸੇ ਹੋਰ ਗੱਲੋਂ ਬਾਪੂ ਦੇ ਕੰਨੀਂ ਪੈਂਦੀ ਤਾਂ ਉਹ ਇਹੀ ਕਹਿੰਦਾ, ਤੈਨੂੰ ਦੂਰ ਵਿਆਹੂੰ। ਸ਼ਬਦ ਮੇਰੇ ਲਈ ਸੁਗਾਤ ਹੀ ਸਨ। ਬਾਪੂ ਮੇਰੇ ਨਾਲ ਕੋਈ ਹੋਰ ਗੱਲ ਤਾਂ ਕਰਦਾ ਨਹੀਂ ਸੀ। ਭਾਵੇਂ ਇਹ ਸ਼ਬਦ ਮੇਰੇ ਮਨ ਨੂੰ ਚੰਗੇ ਨਹੀਂ ਲੱਗਦੇ ਸਨ, ਪਰ ਇੱਕ ਤਸੱਲੀ ਸੀ ਕਿ ਬਾਪੂ ਦੀ ਜ਼ਬਾਨ ਤੇ ਮੇਰੇ ਲਈ। ਅੱਖਾਂ ਭਰੀ ਮੈਂ ਉਹਨਾਂ ਪਲਾਂ ਨੂੰ ਚੇਤੇ ਕਰ ਰਹੀ ਸਾਂ। ਅੱਜ ਮੈਂ ਬਾਪੂ ਨੂੰ ਜਾ ਕੇ ਆਖਾਂਗੀ, ਆ ਉੱਠ ਦੇਖ ਬਾਪੂ, ਮੈਂ ਦੂਰੋਂ ਆਈ ਹਾਂ ਤੈਨੂੰ ਮਿਲਣ। ਜੇ ਨਾ ਉੱਠਿਆ ਤਾਂ ਬਾਹੋਂ ਫੜ ਉਠਾਵਾਂਗੀ ਤੇ ਪੁੱਛਾਂਗੇ, ਬਾਪੂ ਲੈ ਲਿਆ ਬਦਲਾ ਕਿਸੇ ਜਨਮ ਦਾ? ਵੱਢ ਲਈ ਦਿਲ ਦੀ ਭੜਾਸ, ਕੱਢ ਲਈ ਦਿਲ ਦੀ ਭੜਾਸ, ਹੋ ਗਿਆ ਦਿਲ ਰਾਜ਼ੀ ਤੇਰਾ ਮੈਨੂੰ ਦੂਰ ਵਿਆਹ ਕੇ? ਫਿਰ ਇੱਕ ਸੱਚ ਨੇ ਮੈਨੂੰ ਸੁਪਨੇ ਵਿੱਚੋਂ ਕੱਢ ਕੇ ਹਕੀਕਤ ਵਿੱਚ ਲਿਆਂਦਾ, ਬਾਪੂ ਨੂੰ ਕਿੱਥੋਂ ਉਠਾ ਲਵੇਂਗੀ, ਉਹ ਤਾਂ ਸੌਂ ਗਿਆ ਗੂੜ੍ਹੀ ਨੀਂਦਰੇ। ਅੱਜ ਦਿਲ ਕਰਦਾ ਸੀ ਖੰਭ ਲਾ ਕੇ ਉੱਡ ਜਾਵਾਂ ਤੇ ਬਾਪੂ ਦੀ ਲੋਥ ਤੇ ਧਾਹਾਂ ਮਾਰ ਕੇ ਰੋਵਾਂ, ਪਰ ਗੱਡੀ ਤਾਂ ਆਪਣੀ ਚਾਲੇ ਤੁਰੀ ਜਾ ਰਹੀ ਸੀ। ਭਾਵੇਂ ਬਾਪੂ ਦੇ ਦਿਲ ਵਿੱਚ ਮੇਰੇ ਲਈ ਕੋਈ ਥਾਂ ਨਹੀਂ ਸੀ, ਪਰ ਮੇਰੇ ਲਈ ਤਾਂ ਉਹ ਪਿਓ ਸੀ, ਜਿਸ ਪਿਓ ਨੇ ਮੈਨੂੰ ਨਾ ਕਦੀ ਧੀ ਵਾਲਾ ਦਰਜਾ ਦਿੱਤਾ ਤੇ ਨਾ ਹੀ ਕਦੇ ਪਿਆਰ। ਹੰਝੂ ਆਪ ਮੁਹਾਰੇ ਅੱਖਾਂ ਚੋਂ ਬਾਹਰ ਆ ਗਏ। ਮੈਂ ਆਪਣੇ ਰੁਮਾਲ ਨਾਲ ਅੱਖਾਂ ਨੂੰ ਪੂੰਝਿਆ। ਮੇਰੇ ਨਾਲ ਕਿਹੜਾ ਕੋਈ ਹੋਰ ਸੀ ਜਿਹੜਾ ਦਿਲਾਸੇ ਦਿੰਦਾ। ਆਸ-ਪਾਸ ਬੈਠੇ ਲੋਕਾਂ ਦੀ ਨਿਗਾਹ ਮੇਰੇ ਵੱਲ ਘੁੰਮ ਰਹੀ ਸੀ। ਉਹਨਾਂ ਵਿੱਚ ਮੇਰੇ ਨੇੜੇ ਬੈਠੇ ਲੋਕ ਦੇਸ਼ ਦੇ ਕਿਸੇ ਹੋਰ ਹੀ ਕੋਨੇ 'ਚੋਂ ਲੱਗਦੇ ਸਨ। ਉਹਨਾਂ ਦੀਆਂ ਗੱਲਾਂ ਮੇਰੀ ਸਮਝ ਤੋਂ ਬਾਹਰ ਸੀ। ਮੈਂ ਆਪਣਾ ਮੋਬਾਈਲ ਕੱਢਿਆ ਤੇ ਵੱਡੇ ਭਰਾ ਦਾ ਨੰਬਰ ਮਿਲਾਇਆ। ਵੀਰ, ਮੈਨੂੰ ਸਟੇਸ਼ਨ ਤੋਂ ਆ ਕੇ ਲੈ ਜਾਵੀਂ, ਲਾਗੇ ਆ ਕੇ ਫਿਰ ਫੋਨ ਕਰ। ਮੇਰੀ ਗੱਲ ਨੂੰ ਵਿੱਚੋਂ ਹੀ ਕੱਟਦੇ ਹੋਏ ਬੋਲਿਆ, ਨਹੀਂ ਜੀਤੀਏ, ਸਾਥੋਂ ਆ ਨਹੀਂ ਹੋਣਾ, ਤੂੰ ਆਪੇ ਆ ਜਾਈਂ।
ਨਾਲੇ ਤੈਨੂੰ ਵੀ ਰਾਹ ਦਾ ਪਤਾ ਈ ਐ, ਸਾਡਾ ਤਾਂ ਆਪਣਾ ਨਹੀਂ ਕਦੇ ਕਦੋਂ ਕਦੋਂ ਤੁਰੀਏ। ਘਰੇ ਮਿਸਤਰੀ ਲਾਇਆ ਹੋਇਆ, ਦਿਹਾੜੀ ਤਾਂ ਪੂਰੀ ਕਰਾਉਣੀ ਐ ਨਾ ਹੁਣ।" ਭਰਾ ਇੱਕੋ ਸਾਹ ਵਿੱਚ ਸਾਰੀ ਮਜਬੂਰੀ ਸੁਣਾ ਗਿਆ। ਫਿਰ ਸੋਚਿਆ, ਦੂਜੇ ਭਰਾ ਨੂੰ ਆਖ ਦਿੰਨੀ ਆਂ। ਪਰ ਮਨ ਵਿੱਚ ਔੜੀ ਕਿ ਪਤਾ ਨਹੀਂ ਉਹ ਕੀ ਜਵਾਬ ਦੇਊ। ਇਹ ਸੋਚ ਕੇ ਮੈਂ ਮੋਬਾਈਲ ਪਰਸ 'ਚ ਪਾ ਲਿਆ। ਬਾਪੂ ਨੂੰ ਜਾ ਕੇ ਪੁੱਛਾਂਗੀ ਕਿ ਬਾਪੂ, ਤੇਰੇ ਪੁੱਤਾਂ ਨੇ ਕਿੰਨੀ ਕੁ ਸੇਵਾ ਕੀਤੀ ਤੇਰੀ? ਸ਼ੇਰ ਆਖਦਾ ਹੁੰਦਾ ਸੀ ਉਦੋਂ ਤਾਂ, ਹੁਣ ਤੇਰੇ ਸ਼ੇਰ ਕਿੱਥੇ ਨੇ? ਮੈਨੂੰ ਤਾਂ ਬਾਪੂ ਸ਼ਾਇਦ ਦੁਨੀਆਂ 'ਚ ਆਉਣ ਹੀ ਨਾ ਦਿੰਦਾ ਜਾਂ ਫਿਰ ਆਉਂਦਿਆਂ ਹੀ ਗਲਾ ਘੁੱਟ ਦਿੰਦਾ, ਘੁੱਟ ਕੇ ਗਲਾ ਮਾਰ ਦਿੰਦਾ। ਬਾਪੂ ਦੀ ਜਿਨ੍ਹਾਂ ਨਾਲ ਬਹਿਣੀ ਉੱਠਣੀ ਸੀ, ਉਹ ਅੱਤ ਦੇ ਨਸ਼ੇੜੀ ਸੀ। ਭਾਵੇਂ ਬਾਪੂ ਆਪ ਸ਼ਰਾਬ ਤੋਂ ਬਿਨਾਂ ਕੋਈ ਹੋਰ ਨਸ਼ਾ ਨਹੀਂ ਸੀ ਕਰਦਾ, ਪਰ ਯਾਰੀ ਤਾਂ ਚੰਦਰੇ ਲੋਕਾਂ ਨਾਲ ਸੀ। ਉਸ ਰਾਤ ਮਾਂ ਦਾ ਚਿੱਤ ਬਹੁਤ ਘਬਰਾ ਰਿਹਾ ਸੀ। ਅਜੇ ਦਿਨ ਥੋੜ੍ਹੇ ਹੀ ਟੱਪੇ ਸਨ ਤੇ ਮਾਂ ਨੇ ਬਾਪੂ ਨੂੰ ਕੁਝ ਨਹੀਂ ਦੱਸਿਆ ਸੀ ਅਜੇ ਮੈਂ ਮਾਂ ਦੇ ਪੇਟ ਵਿੱਚ ਹੀ ਸੀ। ਮਾਂ ਨੂੰ ਗੋਲੀ ਲਿਆ ਕੇ ਦੇਣ ਦਾ ਆਖ ਕੇ ਬਾਪੂ ਘਰੋਂ ਨਿਕਲਿਆ, ਪਰ ਗੋਲੀ ਲਿਆਉਣ ਦੀ ਥਾਂ ਆਪਣੇ ਯਾਰਾਂ ਦੀ ਢਾਣੀ 'ਚ ਜਾ ਬੈਠਾ। ਮਾਂ ਦੋ ਘੰਟੇ ਉਡੀਕਦੀ ਰਹੀ। ਜੁੰਡਲੀ ਦੀ ਆਪਸ ਵਿੱਚ ਲੜਾਈ ਹੋ ਗਈ। ਨਸ਼ੇ ਨੇ ਹੋਸ਼ ਭੁਲਾ ਦਿੱਤੇ। ਬਾਪੂ ਥੋੜ੍ਹਾ ਹੋਸ਼ ਵਿੱਚ ਸੀ ਤੇ ਉਸਨੇ ਬੜਾ ਸਮਝਾਇਆ-ਬੁਝਾਇਆ, ਪਰ ਹੱਥੋਂ-ਪਾਈ ਹੁੰਦਿਆਂ ਇੱਕ ਜਣਾ ਬੁੜ੍ਹਕ ਗਿਆ। ਪੁਲਿਸ ਨੇ ਸਾਰੀ ਜੁੰਡਲੀ ਨੂੰ ਕਤਲ ਦੇ ਕਤਲ ਦੇ ਕੇਸ ਵਿੱਚ ਅੰਦਰ ਕਰ ਦਿੱਤਾ। ਨਾ ਬਾਪੂ ਬਾਹਰ ਆਇਆ ਤਾਂ ਮਾਂ ਤੇ ਮੈਨੂੰ ਵੇਖ ਕੇ ਜ਼ਹਿਰ ਉਗਲਣ ਲੱਗਿਆ। ਮੇਰੇ ਪਿੱਛੋਂ ਕਿੱਥੇ ਯਾਰੀਆਂ ਪਾ ਲਈਆਂ, ਕਿਹਦਾ ਪਾਪ ਐ? ਮਾਂ ਲਈ ਇਹ ਸ਼ਬਦ ਅਸਹਿ ਸਨ, ਪਰ ਆਪਣੀ ਔਲਾਦ ਦਾ ਸਬੂਤ ਉਸਨੇ ਦੇ ਦਿੱਤਾ। ਫਿਰ ਬਾਪੂ ਨੇ ਨਵਾਂ ਢੌਂਗ ਲੱਭ ਲਿਆ। ਇਹ ਮਨਹੂਸ ਕਰਕੇ ਮੈਨੂੰ ਜੇਲ੍ਹ ਜਾਣਾ ਪਿਆ। ਇਹ ਤੇਰੇ ਢਿੱਡ 'ਚ ਵੜੀ ਤੇ ਮੈਂ ਜੇਲ੍ਹ 'ਚ ਗਿਆ। ਸਾਡੇ ਖਾਨਦਾਨ ਨੇ ਕਦੇ ਥਾਣੇ ਦਾ ਮੂੰਹ ਨਹੀਂ ਸੀ ਦੇਖਿਆ। ਇਹਨੂੰ ਮੇਰੇ ਤੋਂ ਦੂਰ ਹੀ ਰੱਖੀਂ, ਮੇਰੇ ਮੂਹਰੇ ਨਾ ਆਉਣ ਦੇਈਂ ਇਹਨੂੰ। ਬਾਪੂ ਨੂੰ ਮੈਂ ਪੁੱਛਣਾ ਚਾਹੁੰਦੀ ਸੀ ਕਿ ਉਹ ਜੇਲ੍ਹ ਗਿਆ ਤਾਂ ਆਪਣੀ ਗਲਤੀ ਕਰਕੇ, ਮੇਰੇ ਜੰਮਣ ਕਰਕੇ ਕਿੰਜ ਗਿਆ? ਮੈਨੂੰ ਮਨਹੂਸ ਆਖ ਕੇ ਉਹ ਆਪਣੇ ਗੁਨਾਹ ਲੁਕਾ ਲੈਣਾ ਚਾਹੁੰਦਾ ਸੀ। ਸਮੇਂ ਦੀ ਤਾਣੀ ਵਿੱਚ ਮੈਂ ਵੇਲ ਵਾਂਗ ਵਧਣ ਲੱਗੀ। ਮਾਂ ਮੇਰੇ ਖੰਭਾਂ ਨੂੰ ਪਰਵਾਜ਼ ਦੇਣਾ ਚਾਹੁੰਦੀ ਸੀ, ਪਰ ਮੇਰੇ ਬਾਪੂ ਦੇ ਡਰ ਨੇ ਮੇਰੇ ਖੰਭਾਂ ਨੂੰ ਖੁੱਲ੍ਹਣ ਲਈ ਇਜਾਜ਼ਤ ਨਾ ਦਿੱਤੀ। ਮੈਥੋਂ ਵੱਡੇ ਦੋ ਭਰਾਵਾਂ ਲਈ ਬਾਪੂ ਹੱਥੀਂ ਸਾਵਾਂ ਕਰਦਾ। ਚੰਗੇ ਸਕੂਲ ਵਿੱਚ ਪੜ੍ਹਾਉਣ ਮਗਰੋਂ ਕਾਲਜਾਂ ਵੱਲ ਤੋਰਿਆ। ਮਾਂ ਨੇ ਬੜੀ ਮੁਸ਼ਕਲ ਨਾਲ ਮੈਨੂੰ ਪੰਜਵੀਂ ਕਰਵਾਈ।
ਬਾਪੂ ਦੀ ਨਫ਼ਰਤ ਮੈਨੂੰ ਸੋਚਣ ਲਈ ਮਜਬੂਰ ਕਰਦੀ ਸੀ ਕਿ ਬਾਪੂ ਮੇਰੇ ਨਾਲ ਇੰਨਾ ਵਿਤਕਰਾ ਕਿਉਂ ਕਰਦਾ ਹੈ। ਮੇਰੇ ਤੇ ਮੇਰੇ ਭਰਾਵਾਂ ਵਿੱਚ ਜੋ ਫ਼ਰਕ ਸੀ, ਉਹ ਬਾਪੂ ਦੀ ਨਜ਼ਰ ਵਿੱਚ ਬਹੁਤ ਵੱਡਾ ਸੀ। ਜੇ ਮੈਂ ਬਾਪੂ ਨਾਲ ਕੋਈ ਗੱਲ ਕਰ ਰਹੀ ਹੁੰਦੀ ਤਾਂ ਬਾਪੂ ਦੇ ਕੰਨੀਂ ਪੈ ਜਾਂਦੀ ਤਾਂ ਉਹ ਝੱਟ ਅੱਗ ਬਬੂਲਾ ਹੋ ਉੱਠਦਾ, "ਬੋਲ ਲੈ ਜਿੰਨਾ ਬੋਲਣਾ, ਤੈਨੂੰ ਤਾਂ ਮੈਂ ਐਸੀ ਥਾਂ ਵਿਆਹੂੰ ਜਿੱਥੇ ਤੂੰ ਨਾ ਕਦੇ ਆ ਸਕੇਂ ਤੇ ਨਾ ਹੀ ਤੇਰਾ ਕੋਈ ਬੋਲ ਸਾਡੇ ਕੰਨੀਂ ਪਊ।" ਮਾਂ ਦੀਆਂ ਸੀਨੇ ਵਿਚਲੀਆਂ ਸਿਸਕੀਆਂ ਆਖ ਰਹੀਆਂ ਹੁੰਦੀਆਂ ਕਿ ਤੇਰੇ ਕੰਨਾਂ ਨੂੰ ਹੀ ਬੋਲ ਚੰਗੇ ਨਹੀਂ ਲੱਗਦੇ। ਮੈਂ ਤਾਂ ਢਿੱਡੋਂ ਜਣੀ ਐ, ਮੇਰੇ ਦਿਲ ਤੋਂ ਪੁੱਛ ਕੇ ਦੇਖ ਮੈਂ ਕਿਵੇਂ ਦੂਰ ਕਰੂੰ। ਫਿਰ ਮਾਂ ਮੇਰੇ ਚਿਹਰੇ ਤੋਂ ਪੜ੍ਹਨਾ ਚਾਹੁੰਦੀ ਸੀ ਕਿ ਮੇਰੇ ਬਾਪੂ ਉੱਤੇ ਬਾਪੂ ਦੇ ਤਿੱਖੇ ਬੋਲਾਂ ਦਾ ਮੇਰੇ ਤੇ ਕੀ ਅਸਰ ਪੈਂਦਾ ਹੈ, ਪਰ ਮੇਰੇ ਚਿਹਰੇ ਤੇ ਚਿੰਤਾ ਦੀ ਕੋਈ ਲਕੀਰ ਨਾ ਵੇਖ ਕੇ ਉਹ ਆਪਣੇ ਬੋਝ ਤੋਂ ਸੁਰਖਰੂ ਹੋ ਜਾਂਦੀ। ਬਾਪੂ ਦੀ ਬੇਰੁਖੀ ਦਾ ਮੇਰੇ ਤੇ ਕੋਈ ਅਸਰ ਤਾਂ ਪੈ ਸਕਦਾ ਸੀ ਜੇ ਮੈਂ ਕਦੇ ਬਾਪੂ ਦਾ ਪਿਆਰ ਮਾਣਿਆ ਹੁੰਦਾ। ਜਦੋਂ ਮਾਂ ਜਦੋਂ ਦਾ ਬਾਪੂ ਨਾਲ ਵਾਹ ਪਿਆ ਸੀ, ਸਿਰਫ਼ ਗਾਲ੍ਹਾਂ ਹੀ ਤਾਂ ਨਸੀਬ ਹੋਈਆਂ ਸੀ। ਕਦੇ ਪਿਆਰ ਵੇਖਿਆ ਹੁੰਦਾ ਤਾਂ ਬਾਪੂ ਦੇ ਪਿਆਰ ਦੀ ਅੱਖ ਪਛਾਣਦੀ। ਵੀਰੇ ਗਲਤੀ ਕਰਦੇ ਤਾਂ ਬਾਪੂ ਨੂੰ ਕੋਈ ਦੁੱਖ ਨਾ ਹੁੰਦਾ ਜੇ ਮੈਂ ਜਿਵੇਂ ਕੋਈ ਗਲਤੀਆਂ ਦਾ ਪੁਤਲਾ ਹੀ ਆਂ। ਮਾਂ ਕਿਹੜਾ ਪਿੱਛੋਂ ਸੁੱਖੀ ਆਈ ਸੀ। ਮਾਂ ਚਾਰ ਸਾਲ ਦੀ ਸੀ ਜਦੋਂ ਉਸਦਾ ਪਿਓ ਜਹਾਨੋਂ ਤੁਰ ਗਿਆ ਸੀ। ਮਾਂ ਦੀ ਮਾਂ ਮੇਰੀ ਨਾਨੀ ਨੂੰ ਉਸਦੇ ਪੇਕੇ ਲੈ ਗਏ ਤੇ ਕਿਤੇ ਹੋਰ ਤੋਰ ਦਿੱਤਾ। ਮਾਂ ਨੂੰ ਉਸਦੇ ਚਾਚਿਆਂ ਨੇ ਪਾਲਿਆ ਤੇ ਵਿਆਹਿਆ ਸੀ। ਇੱਕ ਤਾਂ ਚਾਚੇ ਡੰਗ ਟਪਾਊ ਸੀ ਤੇ ਉੱਤੋਂ ਅੜਬ ਬਾਪੂ ਟੱਕਰ ਗਿਆ। ਫਿਰ ਕੀ ਸੀ, ਦੋਨਾਂ ਧਿਰਾਂ ਨੇ ਹੀ ਬਿਨਾਂ ਵਜ੍ਹਾ ਹੀ ਬਹਾਨਾ ਲੱਭਿਆ ਤੇ ਇੱਕ ਦੂਜੇ ਨਾਲ ਮੇਲ ਮਿਲਾਪ ਬੰਦ ਕਰ ਦਿੱਤਾ। ਬਾਪੂ ਦੀ ਅੱਗੇ ਕਿਹੜੀ ਅੱਗੇ ਸ਼ਰੀਕੇ ਕਬੀਲੇ ਨਾਲ ਬਣਦੀ ਸੀ। ਗੱਡੀ ਗੱਡੀ ਦੀ ਕੂ-ਕੂ ਨੇ ਮੈਨੂੰ ਯਾਦਾਂ ਦੀ ਨੀਂਦ 'ਚੋਂ ਉਠਾ ਦਿੱਤਾ। ਗੱਡੀ ਰੁਕ ਗਈ ਸੀ। ਕੋਈ ਸਟੇਸ਼ਨ ਸੀ ਆਇਆ। ਗੁਰਦੁਆਰੇ ਦੇ ਦਰਸ਼ਨਾਂ ਲਈ ਸੰਗਤ ਸੀ ਆਈ ਹੋਣੀ। ਮੈਂ ਫਿਰ ਉਸ ਯਾਦ ਦੇ ਵਿੱਚ ਕੋਨੇ ਵਿੱਚ ਜਾ ਜੁੜੀ। ਮੈਨੂੰ ਤਾਂ ਬਾਪੂ ਦੀ ਕੈਦ ਵਿੱਚ ਕਿਸੇ ਗੁਰਦੁਆਰੇ ਜਾਣ ਦੀ ਇਜਾਜ਼ਤ ਨਹੀਂ ਸੀ। ਮੈਨੂੰ ਮੇਰੇ ਆਨੰਦ ਕਾਰਜਾਂ ਵਾਲੇ ਦਿਨ ਹੀ ਬਾਪੂ ਮੈਨੂੰ ਪਤਾ ਲੱਗਾ ਕਿਵੇਂ ਲੈ ਗਿਆ ਗੁਰਦੁਆਰੇ। ਆਨੰਦ ਕਾਰਜ ਜਿਨ੍ਹਾਂ ਦੇ ਅਰਥ ਉਦੋਂ ਮੈਂ ਕੀ ਜਾਣਦੀ ਸੀ। ਨਾ ਕੋਈ ਰਸਮ, ਨਾ ਕੋਈ ਸ਼ਗਨ ਵਿਹਾਰ। ਚੂੜੀਆਂ ਲਓ ਚੂੜੀਆਂ, ਆਵਾਜ਼ ਦਿੰਦਾ ਵਣਜਾਰਾ ਆਇਆ ਸੀ ਗਲੀ ਵਿੱਚ। ਪਤਾ ਨਹੀਂ ਕਿੱਥੋਂ ਮੈਨੂੰ ਚਾਅ ਚੜ੍ਹਿਆ ਸੀ ਉਸ ਦਿਨ। ਮੈਂ ਮਾਂ ਨੂੰ ਕਿਹਾ, "ਬੀਬੀ, ਚੂੜੀਆਂ ਲੈ ਦੇ, ਲਾਲ ਜਾਂ ਹਰੇ ਰੰਗ ਦੀਆਂ, ਕੱਚ ਦੀਆਂ।" ਮਾਂ ਸਿਰ ਤੇ ਪਾਥੀਆਂ ਦਾ ਟੋਕਰਾ ਲੈ ਕੇ ਚੁੱਲ੍ਹੇ ਮੂਹਰੇ ਰੱਖਣ ਹੀ ਲੱਗੀ ਸੀ। ਵਿਚਾਰੀ ਨੇ ਝੱਟ ਥਾਂਹੇ ਰੱਖ ਵਣਜਾਰੇ ਨੂੰ ਸੱਦ ਮਾਰੇ ਵਾਜ ਮਾਰ ਦਿੱਤੀ, ਵਣਜਾਰੇ ਨੇ ਮੇਰੀ ਸੱਜੀ ਵੀਣੀ ਵਿੱਚ ਹਰੀਆਂ ਚੂੜੀਆਂ ਚੜ੍ਹਾ ਦਿੱਤੀਆਂ ਤੇ ਖੱਬੀ ਬਾਂਹ ਵਿੱਚ ਚੂੜੀਆਂ ਚੜ੍ਹਾਉਣ ਹੀ ਲਈ ਮੈਂ ਉਸਦੇ ਅੱਗੇ ਅਜੇ ਬਾਂਹ ਹੀ ਕੀਤੀ ਸੀ ਕਿ ਬਾਪੂ ਬਾਹਰੋਂ ਆ ਗਿਆ। ਉਸ ਦੀਆਂ ਅੱਖਾਂ ਵਿੱਚ ਲਾਲੀ ਸਾਫ਼ ਨਜ਼ਰ ਆ ਰਹੀ ਸੀ। ਉਸਨੇ ਮੇਰੀ ਵੰਗਾਂ ਵਾਲੀ ਬਾਹੋਂ ਫੜ ਕੇ ਖੜ੍ਹਾ ਕਰ ਲਿਆ ਤੇ ਕੌਲੇ ਨਾਲ ਦੋ-ਤਿੰਨ ਵਾਰ ਮਾਰਿਆ। ਮੇਰੀਆਂ ਚੂੜੀਆਂ ਦੇ ਤੜਕ-ਤੜਕ ਕਰਕੇ ਟੁਕੜੇ ਕਰ ਦਿੱਤੇ। ਮੇਰੀ ਵੀਣੀ ਵਿੱਚ ਵੰਗਾਂ ਦੇ ਟੁਕੜੇ ਖੁੱਭਣ ਨਾਲ ਖੂਨ ਵਹਿਣ ਲੱਗ ਪਿਆ। ਖੂਨ ਦੇ ਤੁਪਕੇ ਤਿੱਪ-ਤਿੱਪ ਕਰਦੇ ਹੇਠਾਂ ਧਰਤੀ 'ਤੇ ਡਿੱਗੇ। ਵੰਗਾਂ ਦੇ ਹਰੇ ਟੋਟਿਆਂ ਨੂੰ ਲਾਲ ਕਰਨ ਲੱਗੇ। ਮਾਂ ਨੇ ਗਲ ਵਾਲੀ ਗਲ ਵਾਲੀ ਚੁੰਨੀ ਨਾਲ ਮੇਰੀ ਬਾਂਹ ਦਾ ਬਾਂਹ ਲਪੇਟ ਦਿੱਤੀ। ਵਿਹੜੇ ਵਿੱਚ ਆਉਂਦੇ ਬਾਪੂ ਨੇ ਪਾਥੀਆਂ ਵਾਲੇ ਟੋਕਰੇ ਨੂੰ ਪੈਰ ਮਾਰ ਕੇ ਸਾਰੇ ਵਿਹੜੇ ਵਿੱਚ ਖਿਲਾਰ ਦਿੱਤਾ। ਉੱਚੀ-ਉੱਚੀ ਬੋਲਣ ਲੱਗਾ, "ਕਿਵੇਂ ਚਾਅ ਚੜ੍ਹਿਆ ਵੰਗਾਂ ਦਾ, ਤੇਰੇ ਗਲ ਫਾਹਾ ਪਾਉਣਾ ਹੀ ਪੈਣਾ ਮੈਨੂੰ।" ਬੁੜਬੁੜਾਉਂਦਾ ਬਾਪੂ ਬਾਹਰ ਨਿਕਲ ਗਿਆ। ਮਾਂ ਪਾਥੀਆਂ ਇਕੱਠੀਆਂ ਕਰਨ ਲੱਗੀ। ਮੈਂ ਤਾਂ ਇਸ ਟੋਕਰੇ ਵਾਂਗ ਹੀ ਸੀ, ਜਿਵੇਂ ਜੀਅ ਕਰਦਾ ਠੇਡਾ ਮਾਰ ਦਿੰਦਾ ਬਾਪੂ। ਸ਼ਾਮੀਂ ਬਾਪੂ ਘਰ ਪਰਤਿਆ ਤੇ ਮਾਂ ਨੂੰ ਦੋ-ਤਿੰਨ ਦਿਨ ਬਾਹਰ ਜਾਣਾ ਆਖ ਤੁਰ ਗਿਆ। ਤੀਜੇ ਦਿਨ ਬਾਪੂ ਦਿਨ ਢਲੇ ਘਰ ਪਰਤਿਆ। ਆਪਣੇ ਹੱਥ ਵਿੱਚ ਲਿਫ਼ਾਫ਼ਾ ਮਾਂ ਦੇ ਮੂਹਰੇ ਕਰਦਾ ਬੋਲਿਆ, "ਸੂਟ ਆ ਇਹਦੇ ਵਿੱਚ, ਰਾਤੋ-ਰਾਤ ਤਿਆਰ ਕਰ ਲੈ, ਸਵੇਰੇ ਨੰਦ ਦੇਣੇ ਐ।" "ਐਨੀ ਛੇਤੀ? ਅਜੇ ਇਹਦੀ ਉਮਰ ਕਿੱਥੇ ਐ?" ਮਾਂ ਦੇ ਵਾਕ ਨੂੰ ਪੂਰਾ ਨਾ ਹੋਣ ਤੋਂ ਪਹਿਲਾਂ ਵਿੱਚੋਂ ਟੋਕਦੇ ਹੋਏ ਬਾਪੂ ਬੋਲਿਆ, "ਮੈਂ ਤੇਰੀ ਬਕਵਾਸ ਨਹੀਂ ਸੁਣਨੀ, ਮੈਂ ਜੋ ਕਹਿ ਦਿੱਤਾ ਉਹੀ ਹੋਣਾ।" ਅੱਗੋਂ ਮਾਂ ਦੀ ਹਿੰਮਤ ਹੀ ਨਹੀਂ ਪਈ ਸੀ ਕਿ ਉਹ ਬਾਪੂ ਤੋਂ ਕੁਝ ਪੁੱਛਦੀ। ਕਿੱਥੇ ਭੇਜਣ ਲੱਗੈਂ ਮੇਰੀ ਧੀ ਨੂੰ? ਮੁੰਡਾ ਕਿਹੋ ਜਿਹਾ? ਕੀ ਕਰਦਾ? ਪਰਿਵਾਰ ਕਿਹੋ ਜਿਹਾ? ਪਿੰਡ ਕਿਹੜਾ? ਅੱਗਾ-ਪਿੱਛਾ ਕੀ ਐ? ਸਾਰੇ ਪ੍ਰਸ਼ਨ ਮਾਂ ਦੇ ਸੀਨੇ ਵਿੱਚ ਪ੍ਰਸ਼ਨ ਚਿੰਨ੍ਹ ਬਣ ਕੇ ਰਹਿ ਗਏ। ਮਾਂ ਨੇ ਮੇਰੇ ਵੱਲ ਗੌਰ ਨਾਲ ਤੱਕਿਆ, ਜਿਵੇਂ ਰਾਤੋ-ਰਾਤ ਉਹ ਮੇਰੀ ਕੱਚੀ ਉਮਰ ਪਕਾਉਣਾ ਚਾਹੁੰਦੀ ਹੋਵੇ। ਮੁੜ ਉਸਨੇ ਪੇਟੀ ਦੇ ਵਿਛਾੜ ਥੱਲਿਓਂ ਸੌ ਰੁਪਏ ਦਾ ਇੱਕ ਨੋਟ ਚੁੱਕਿਆ। "ਮੈਂ ਹੁਣੇ ਆਉਂਦੀ ਆਂ," ਆਖਦੀ ਮਾਂ ਬਾਹਰ ਤੁਰ ਗਈ। ਮੈਂ ਸਾਹਮਣੇ ਪਏ ਲਾਲ ਸੂਟ ਨੂੰ ਵੇਖਿਆ। ਨਾ ਮੇਰੇ ਚਿਹਰੇ 'ਤੇ ਕੋਈ ਖੁਸ਼ੀ ਸੀ ਤੇ ਨਾ ਹੀ ਦੁੱਖ। ਮੇਰੇ ਚਿੱਤ ਵਿੱਚ ਇੱਕ ਖ਼ਿਆਲ ਉੱਭਰਿਆ ਸੀ, ਸ਼ਾਇਦ ਬਾਪੂ ਦੇ ਪਿੰਜਰੇ 'ਚੋਂ ਨਿਕਲ ਕੇ ਥੋੜ੍ਹੇ ਚਿਰ ਮਗਰੋਂ ਮਾਂ ਆ ਗਈ। ਲਾਲ ਰੰਗ ਦੀਆਂ ਚੂੜੀਆਂ ਤੇ ਮਹਿੰਦੀ ਲੈ ਕੇ ਆਈ ਸੀ। ਅੱਜ ਪਹਿਲੀ ਵਾਰ ਮਾਂ ਨੇ ਹੱਟੀ 'ਤੇ ਜਾਣ ਦਾ ਹੀਆਂ ਪਤਾ ਨਹੀਂ ਕਿਵੇਂ ਕਰ ਲਿਆ। ਉਸਨੇ ਕੌਲੀ ਲੈ ਕੇ ਮਹਿੰਦੀ ਭਿਉਂ ਦਿੱਤੀ। ਮੁੜ ਮਾਂ ਸੂਟ ਕੱਟਣ ਬੈਠ ਗਈ। ਠੰਡੀ ਮਿੱਠੀ ਰੁੱਤ ਸੀ। ਸੂਟ ਕੱਟ ਕੇ ਉਸਨੇ ਮੈਨੂੰ ਰਜ਼ਾਈ ਦੇ ਕੇ ਮੰਜੇ 'ਤੇ ਬਿਠਾ ਦਿੱਤਾ। ਬਾਹਰੋਂ ਬੌਕਰ ਦਾ ਇੱਕ ਤੀਲਾ ਲੈ ਕੇ ਆਈ ਤੇ ਮੇਰੇ ਹੱਥ ਦੇ ਬੇਲ ਬੂਟੇ ਵਾਹੁਣ ਲੱਗੀ।
ਨਾਲ ਹੀ ਮੂੰਹੋਂ ਵਾਹਿਗੁਰੂ ਵਾਹਿਗੁਰੂ ਉਚਾਰਨ ਲੱਗੀ। ਰੱਬ ਦਾ ਨਾਂ ਉਚਾਰਦੀ ਹੋਈ ਮਨ ਅੰਦਰ ਉਹ ਮੇਰੀ ਅਗਲੀ ਜ਼ਿੰਦਗੀ ਦੇ ਸੁੱਖ ਦੀਆਂ ਦੁਆਵਾਂ ਕਰ ਰਹੀ ਸੀ। ਬਹੁਤ ਹੀ ਭਾਵੁਕ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ? ਅਗਲਾ ਭਾਗ ਕੱਲ੍ਹ ਨੂੰ ਜ਼ਰੂਰ ਸੁਣਨਾ ਜੀ। ਕਹਾਣੀ ਨੂੰ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।